ਘੰਟੇ ਚੱਲਿਆ ਹੋਊ ਜੀ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ।
ਹਜ਼ਾਰ ਬਾਰਾਂ ਸੌ ਨਾਲ ਦੇ ਟਾਇਰਾਂ ਤੱਕ।
ਹਾਂਜੀ ਹਾਂਜੀ।
ਟਰੈਕਟਰ ਦੀ ਕੰਡੀਸ਼ਨ ਕਿਵੇਂ ਰਹੂਗੀ?
ਐਨ ਕੋਕਾ ਪੀਸ ਹੈ ਜੀ ਜਮਾ।
ਠੀਕ ਆ,
ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ, ਵਾਹ ਕੇ ਲੈ ਜੀ ਅਗਲਾ।
ਠੀਕ ਆ। ਬਾਲਾ ਜੋ ਕੇ ਕਹਿ ਰਿਹਾ, ਮੈਨੂੰ ਲੱਗਦਾ ਪੂਰਾ ਲੱਗਦਾ ਨਾ ਇਹ ਟਰੈਕਟਰ।
ਹਾਂਜੀ, ਨਹੀਂ ਜਮਾ ਹੈਗੇ ਇੱਕ ਨੰਬਰ ਹੈ ਜੀ।
ਮਿੱਤਰੋ, ਕਹਿ ਸਕਦੇ ਹਾਂ ਕਿ ਜੇ ਤੁਹਾਡੇ ਸਿਬਲ ਦੇ ਡਿਪੈਂਡ ਆ, ਜੇ ਸਿਬਲ ਚੰਗਾ ਨਾ ਤਾਂ ਤੁਸੀਂ ਆਹ ਟਰੈਕਟਰ Free ਦੇ ਵਿੱਚ ਲਿਜਾ ਸਕਦੇ ਹੋ ਨਾ ਬਾਈ।
ਹਾਂਜੀ ਹਾਂਜੀ।
ਇੰਜਨ ਗੇਅਰ ਦਾ ਕਿਵੇਂ ਬਾਈ?
ਓਕੇ ਜੀ, ਇੰਜਨ ਗੇਅਰ ਦਾ ਨੌ ਮਾਡਲ ਹੈ ਵੀਰੇ।
ਠੀਕ ਹੈ ਜੀ। ਡੇਢ ਕੁ ਲੱਖ ਰੁਪਇਆ ਲਿਆਓ ਤੇ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ, ਬਾਕੀ ਦਾ ਹੋ ਜੂਗਾ ਲੋਨ ਬਾਈ।
ਲੋਨ ਹੋ ਜੂਗਾ। ਹਾਂਜੀ ਹਾਂਜੀ।
ਜੇ ਤੁਸੀਂ ਵੀ ਨਵਾਂ ਖਰੀਦਣ ਜਾ ਰਹੇ ਹੋ ਤਾਂ ਇੱਥੇ ਨਿਗਾਹ ਮਾਰ ਦਿਓ, ਕਿਉਂਕਿ ਬਈ ਇਹਦੇ ਵਿੱਚ ਖਾਸ ਕਰਕੇ ਕੋਈ ਫੀਚਰ ਤਾਂ ਹੁੰਦੇ ਨਹੀਂ ਨਾ ਬਈ, ਸਾਰੇ ਸੇਮ ਹੀ ਹੁੰਦੇ ਨੇਗੇ।
ਨਹੀਂ ਨਹੀਂ ਕੋਈ
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਫਿਰ ਪਹੁੰਚੇਂਗੇ Punjab Tractor sale purchase Mansa ਤੇ ਬਾਈ ਪ੍ਰੀਤ ਕੋਲੇ, ਕਰਦੇ ਆ ਗੱਲਬਾਤ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਬਾਈ ਸਤਿ ਸ਼੍ਰੀ ਅਕਾਲ।
ਠੀਕ ਆ, ਹਾਂ ਠੀਕ ਹੈ ਵੀਰੇ।
ਠੀਕ ਆ ਬਾਈ ਪ੍ਰੀਤ? ਠੀਕ ਆ ਬਾਈ। ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ?
ਹੈਗਾ ਟਰੈਕਟਰ ਵਿੱਚ ਆਪਣੇ ਕੋਲ ਦਸ ਬਾਰਾਂ।
ਦਸ ਬਾਰਾਂ ਟਰੈਕਟਰ। ਕਾਪੀ ਕਾਗਜ਼ਾਂ ਦੇ ਕਿਵੇਂ ਰਹਿਣਗੇ ਬਾਈ?
ਇੱਕ ਨੰਬਰ ਹੈ ਵੀਰੇ।
ਇੱਕ ਨੰਬਰ ਰਹਿਣਗੇ।
ਹਾਂਜੀ ਹਾਂਜੀ, ਫੁੱਲ ਗਾਰੰਟੀ ਜੀ, ਫੁੱਲ।
ਇੰਜਨ ਗੇਅਰ ਦੀ ਵੀ ਫੁੱਲ ਗਾਰੰਟੀ ਹੋਊਗੀ ਬਾਈ? ਠੀਕ ਹੈ ਜੀ। ਲੋਕੇਸ਼ਨ ਕੀ ਹੋਊਗੀ ਬਾਈ ਜੀ ਆਪਣੀ?
ਇਹ ਮਾਨਸਾ ਕੈਂਚੀਆਂ ਪੈਂਦੀਆਂ ਨੇ ਜੀ ਆਪਾਂ ਨੂੰ, ਸੰਦੀਪ ਪੰਪ ਦੇ ਨਜ਼ਦੀਕ ਹੈ, ਮਿੱਠੂ ਕਬਾੜੀਆ ਨੇੜੇ ਹੈ ਜੀ।
ਠੀਕ ਹੈ ਜੀ। ਤੇ ਮਾ ਮਿੱਠੂ ਕਬਾੜੀਆ ਨੇੜੇ ਹੈ ਨਾ ਬਾਈ ਜੀ? ਬਾਕੀ ਸਾਰਿਆਂ ਨੂੰ ਭਰਾਵਾਂ ਨੂੰ ਪਤਾ ਹੀ ਹੈ ਨਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ, ਪਹਿਲੇ ਪਾਸੇ
ਠੀਕ ਹੈ ਬਾਈ। ਇਹ ਟਰੈਕਟਰ ਬਾਈ ਕੋਕਾ ਪੀਸ ਮਿਲਣਗੇ। ਬਾਕੀ ਬਾਈ ਸਕਰੀਨ ਤੇ ਨੰਬਰ ਆ, ਜੇ ਕਿਸੇ ਵੀਰ ਨੇ ਟਰੈਕਟਰ ਬਾਈ ਕਰਨਾ ਤਾਂ ਸੰਪਰਕ ਜ਼ਰੂਰ ਕਰ ਲਿਓ। ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਹੋ ਜੂ ਨਾ ਬਾਈ ਜੀ?
Loan clear.
ਠੀਕ ਆ ਬਾਈ ਜੀ। ਸਭ ਤੋਂ ਪਹਿਲਾਂ ਸਵਰਾਜ ਅੱਠ ਸੌ ਪਚਵੰਜਾ ਦਿਖਾਉਣਾ ਬਾਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰਵਾ ਦੇ ਵੀ ਤੇ ਮਾਡਲ ਹੋਊਗਾ ਬਾਈ ਪ੍ਰੀਤ ਇਹ?
ਇਹ ਤੇਈ ਮਾਡਲ ਹੈ ਜੀ।
ਠੀਕ ਆ ਬਾਈ। ਟਰੈਕਟਰ ਦੀ ਕੰਡੀਸ਼ਨ ਜੇ ਗੱਲਬਾਤ ਕਰੀਏ ਬਾਈ?
ਹਾਂਜੀ ਹਾਂਜੀ, ਬਹੁਤ ਇੱਕ ਨੰਬਰ ਹੈ, ਮਾਨਸਾ ਨੰਬਰ ਹੈ ਜੀ।
ਠੀਕ ਆ ਜੀ।
ਹਾਂਜੀ
ਲੈ ਮਿੱਤਰੋ, ਮਾਨਸਾ ਨੰਬਰ ਦਾਗਾ, ਟਰੈਕਟਰ ਦੀ ਕੰਡੀਸ਼ਨ ਪੂਰੀ ਫੁੱਲੀ ਕੋਕਾ ਗਾ ਤੇ ਨਾਲ ਦੇ ਟਾਇਰਾਂ 'ਚ ਬਾਈ?
ਹਾਂਜੀ ਹਾਂਜੀ
ਠੀਕ ਆ ਜੀ। ਲੈ ਮਿੱਤਰੋ, ਨਾਲ ਦੇ ਟਾਇਰਾਂ 'ਚ, ਪੰਜਾਬ ਨੰਬਰ ਆ, ਦੇਗੀ ਚੁੱਲ੍ਹੇ ਵਾਲਾ, ਟੂ ਸਪੀਡ ਦੇ ਵਿੱਚ ਆ ਨਾ ਬਾਈ ਜੀ?
ਹਾਂਜੀ, ਟੂ ਸਪੀਡ ਹੈ ਜੀ ਇਹ।
ਠੀਕ ਆ ਬਾਈ ਜੀ। ਘੰਟੇ ਦਾ ਨਹੀਂ ਪਤਾ ਬਾਈ ਕਿੰਨੇ ਕੁ ਚੱਲੂ ਪ੍ਰੀਤ?
ਘੰਟੇ ਚੱਲਿਆ ਹੋਊ ਜੀ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ।
ਹਜ਼ਾਰ ਬਾਰਾਂ ਸੌ ਨਾਲ ਦੇ ਟਾਇਰਾਂ 'ਚ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਜੀ। ਲੈ ਮਿੱਤਰੋ, ਨਾਲ ਦੇ ਟਾਇਰਾਂ 'ਚ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੈਗਾ। ਅਲੱਗ ਦੇ ਕਲੱਚ ਵਾਲਾ ਮਿੱਤਰੋ, ਸਾਈਡ ਕਲੱਚ ਵੀ ਕਹਿੰਦੇ ਨੇ। ਕੰਡੀਸ਼ਨ ਚੈੱਕ ਕਰ ਸਕਦੇ ਹੋ ਵੀ ਟਰੈਕਟਰ ਦੀ ਤੇ ਟਾਇਰਾਂ ਦੀ ਕੰਡੀਸ਼ਨ ਰਹੂ ਬਈ ਇਹਦੀ?
ਟਾਇਰ ਹੈਗਾ ਜੀ ਪਚਾਸੀ ਪੈਸੇ, ਪਚਾਸੀ ਪੈਸੇ ਨੱਬੇ ਪੈਸੇ।
ਠੀਕ ਆ ਬਾਈ। ਠੀਕ ਆ ਜੀ। ਲੈ ਮਿੱਤਰੋ, ਨਿਕਲ ਨੁਕਲ ਦੇਖੋ ਨਟਾਂ ਦਾ ਬਈ, ਪੂਰਾ ਫੁੱਲ ਹੀ ਪਿਆ ਹੈਗਾ। ਠੀਕ ਆ ਬਾਈ। ਤੇ ਰੇਟ ਰਹੂ ਬਈ ਪ੍ਰੀਤ ਇਹਦਾ?
ਇਹ ਸਾਢੇ ਛੇ ਲੱਖ ਦਾ ਦੇਣਾ ਹੈਗਾ ਵੀਰੇ ਆਪਾਂ ਨੇ।
ਦੇਣਾਗਾ ਸਾਢੇ ਛੇ ਲੱਖ ਦਾ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ। ਮਤਲਬ ਡਿਮਾਂਡ ਜੋ ਮਰਜ਼ੀ ਕਰਾਈ ਜਾਣਾ।
ਹਾਂਜੀ, ਕੋਈ ਮਰਜ਼ੀ ਕਰਾਈ ਜਾਣਾ, ਸਾਢੇ ਛੇ ਦਾ ਦੇਣਾ।
ਲੈ ਮਿੱਤਰੋ, ਡਿਮਾਂਡ ਜੋ ਮਰਜ਼ੀ ਕਰਾਈ ਜਾਓ, ਬਾਈ ਕਹਿੰਦਾ ਸਾਢੇ ਛੇ ਲੱਖ ਰੁਪਏ ਦਾ ਜੈਸ ਔਰ ਨੋ ਦੇਣਾਗਾ। ਮਾਨ ਤਾਨ ਕਰੇ ਬਿਨਾ ਮਿੱਤਰੋ ਮੁੜਨ ਨਹੀਂ ਦਿੰਦਾ ਬਾਈ ਪ੍ਰੀਤ, ਹੈ ਨਾ ਬਾਈ?
ਉਹ ਮੌਕੇ ਤੇ ਹੋ ਜਾਂਦਾ, ਕੋਈ ਗੱਲ ਨਹੀਂ ਮਾਨਦਾ।
ਠੀਕ ਆ ਬਾਈ ਜੀ। ਤੇ ਅੱਗੇ ਆ ਗਿਆ ਬਈ ਮਹਿੰਦਰਾ ਦੋ ਸੌ ਪੈਂਹਠ ਡੀ ਆਈ, ਤੇ ਇਹ ਮਾਡਲ ਬਾਈ ਪ੍ਰੀਤ?
ਇਹ ਦੋ ਹਜ਼ਾਰ ਮਾਡਲ ਹੈ ਵੀਰੇ।
ਠੀਕ ਆ ਜੀ। ਟਰੈਕਟਰ ਦੀ ਕੰਡੀਸ਼ਨ ਕਿਵੇਂ ਰਹੂਗੀ?
ਐਨ ਕੋਕਾ ਪੀਸ ਹੈ ਜੀ ਜਮਾ। ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ, ਵਾਹ ਕੇ ਲੈ ਜੀ ਅਗਲਾ।
ਠੀਕ ਆ, ਠੀਕ ਆ। ਬਾਲਾ ਜੋ ਕੇ ਕਹਿ ਰਿਹਾ, ਮੈਨੂੰ ਲੱਗਦਾ ਪੂਰਾ ਲੱਗਦਾ ਨਾ ਕੋਕਾ ਪੀਸ ਹੀ ਹੈਗਾ।
ਹਾਂਜੀ, ਨਹੀਂ ਜਮਾ ਹੈਗੇ ਇੱਕ ਨੰਬਰ ਹੈ ਜੀ। ਹਾਂਜੀ ਜਮਾ ਜੀ। ਇਹ ਲੈਫਟ ਪੰਪ ਨਾਲ ਦਾ ਹੀ ਟਰੈਕਟਰ ਦੇ, ਲੈਫਟ ਪੰਪ ਨਾਲ ਦਾ ਹੀ ਹੈ ਜੀ ਤੱਕ ਟਰੈਕਟਰ।
ਠੀਕ ਹੈ। ਠੀਕ ਆ। ਲਿਫਟ ਪੰਪ ਵੀ ਨਾਲ ਦਾ ਹੈਗਾ। ਠੀਕ ਆ ਬਈ। ਆ ਰੰਗ ਰੁੰਗ ਜਿਵੇਂ ਲਿਆ ਹੋਇਆ ਨਾ ਬਈ, ਉਵੇਂ ਦਾ ਉਵੇਂ ਹੈ ਨਾ ਬਈ?
ਹਾਂਜੀ ਹਾਂਜੀ, ਨਾਲ ਦਾ ਹੈ। ਇਹਦਾ ਵੈਸੇ ਲੈ ਜਾਂਦਾ ਦੋ ਹਜ਼ਾਰ ਮਾਡਲ ਆ, ਵੈਸੇ ਬਹੁਤ ਜ਼ਿਆਦਾ ਸੋਹਣਾ ਟਰੈਕਟਰ ਆ।
ਠੀਕ ਹੈ। ਦੋ ਹਜ਼ਾਰ। ਠੀਕ ਹੈ। ਲੈ ਮਿੱਤਰੋ, ਫੁੱਲੀ ਕੋਕਾ ਦਾ, ਰੰਗ ਪੇਂਟ ਦਾ ਜਿੰਨਾ ਹੈਗਾ ਸਾਰਾ ਓਰੀਜਨਲ ਹੀ ਹੈ ਨਾ ਬਈ?
ਸਾਰਾ ਰੀਜਨਲ ਹੈ ਜੀ,
ਠੀਕ ਹੈ। ਜਿੰਨੇ ਵੀ ਟੱਕ ਟੁੱਕ ਹੈਗੇ ਨੇ ਸਾਰੇ ਨਾਲ ਦੇ ਨੇ ਕਹਿ ਸਕਦੇ ਨਾ ਬਈ।
ਉਹ ਨਾਲ ਦੇ ਜੋ ਹੈਗਾ ਜੋ।
ਠੀਕ ਆ ਬਈ। ਟਾਇਰਾਂ ਦੀ ਕੰਡੀਸ਼ਨ ਕਿਵੇਂ ਰੂ ਬਈ ਪ੍ਰੀਤ ਦੀ?
ਟਾਇਰ ਹੈਗੇ ਵੀਰੇ ਨੱਬੇ ਪੈਸੇ।
ਠੀਕ ਹੈ ਜੀ, ਨੱਬੇ ਪੈਸੇ ਟਾਇਰ ਪੈਣਗੇ। ਠੀਕ ਆ, ਲੈ ਮਿੱਤਰੋ, ਨੱਬੇ ਪੈਸੇ ਟਾਇਰ ਪੈਣਗੇ। ਕੰਡੀਸ਼ਨ ਦਾ ਟਰੈਕਟਰ ਚੰਗਾ ਪਿਆਗਾ। ਬਾਰਾਂ ਦੇ ਟਾਇਰਾਂ 'ਚ ਬਈ ਇਹ?
ਹਾਂਜੀ, ਬਾਰਾਂ ਵਾਲੀ ਹੁੰਦਾ ਜੀ ਇਹ।
ਠੀਕ ਹੈ, ਲੈ ਠੀਕ ਹੈ, ਦੋ ਸੌ ਪੈਂਹਠ।
ਦੋ ਸੌ ਪੈਂਹਠ ਆ ਨਾ। ਇਹ ਮੋਟੀ ਰੇਸ ਵਾਲਾ ਆ ਗਿਆ ਵੀਰੇ, ਦੋ ਹਜ਼ਾਰ ਪਿਓਰ ਦੋ ਹਜ਼ਾਰ ਮਾਡਲ ਆ।
ਠੀਕ ਆ ਬਾਈ, ਠੀਕ ਆ। ਲੈ ਮਿੱਤਰੋ, ਦੇਖ ਸਕਦੇ ਹੋ। ਤੇ ਰੇਟ ਰਹੂ ਬਈ ਇਹਦਾ?
ਇਹ ਦੇ ਦਿਆਂਗੇ ਵੀਰੇ ਪਚਾਸੀ ਹਜ਼ਾਰ ਦਾ, ਇੱਕ ਲੱਖ।
ਇੱਕ ਲੱਖ ਤੇ ਪਚਾਸੀ ਹਜ਼ਾਰ ਦਾ।
ਪਚਾਸੀ ਹਜ਼ਾਰ, ਹਾਂਜੀ
ਲੈ ਮਿੱਤਰੋ, ਇੱਕ ਲੱਖ ਤੇ ਪਚਾਸੀ ਹਜ਼ਾਰ ਦਾ ਦੋ ਸੌ ਪੈਂਹਠ D I ਇਹ ਮਿਲ ਜੂਗਾ। ਹਾਈ ਸਪੀਡ ਵਾਲਾ ਆ ਗਿਆ ਨਾ ਬਈ ਇਹ?
ਹਾਂਜੀ ਹਾਂਜੀ।
ਠੀਕ ਹੈ, ਹਾਈ ਸਪੀਡ ਦੇ ਵਿੱਚ ਆ ਗਿਆ ਮਿੱਤਰੋ। ਤੇ ਅਗਲਾ ਆ ਗਿਆ ਬਈ D I ਪੈਂਤੀ ਦਾ। ਇਹ ਟਰੈਕਟਰ ਮਿੱਤਰੋ ਕਹਿ ਸਕਦੇ ਹਾਂ ਕਿ ਜੇ ਤੁਹਾਡੇ ਸਿਬਲ ਦੇ ਡਿਪੈਂਡ ਆ, ਜੇ ਸਿਬਲ ਚੰਗਾ ਨਾ ਤਾਂ ਤੁਸੀਂ ਆਹ ਟਰੈਕਟਰ Free ਦੇ ਵਿੱਚ ਲਿਜਾ ਸਕਦੇ ਹੋ ਨਾ ਬਈ?
ਹਾਂਜੀ ਹਾਂਜੀ, ਲੋਨ ਫੁੱਲ ਲੋਨ।
ਠੀਕ ਹੈ, ਠੀਕ ਹੈ, ਫੁੱਲੀ ਲੋਨ ਹੋ ਜਾਊਗਾ ਬਈ, ਸਿਬਲ ਚੰਗਾ ਗਾ ਤੁਹਾਡਾ। ਟਰੈਕਟਰ ਦੀ ਕੰਡੀਸ਼ਨ ਤੇ ਬਈ ਨਿਗਾਹ ਮਰਵਾ ਦੇ, ਇੰਜਨ ਚੈੱਕ ਕਰ ਸਕਦੇ ਬਈ, ਫੁੱਲੀ ਸੀਲਡ ਹੈਗਾ, ਫੁੱਲੀ ਕੋਕ ਹੈਗਾ।
ਸਤਾਰਾਂ ਮਾਡਲ ਆ ਜੀ ਇਹ।
ਸਤਾਰਾਂ ਮਾਡਲ ਹੈਗਾ, ਬਿਆਲੀ।
ਬਿਆਲੀ ਹਾਰਸ ਪਾਵਰ ਹੈ ਜੀ ਇਹ।
ਠੀਕ ਹੈ ਜੀ, ਬਿਆਲੀ ਕੈਟਾਗਰੀ ਚ ਆ ਜਾਂਦਾ।
ਉਨਤਾਲੀ ਹੈ, ਹਾਂ, ਬਿਆਲੀ ਹਾਰਸ ਪਾਵਰ।
ਠੀਕ ਹੈ ਜੀ, ਇਹ ਮਤਲਬ ਬਈ ਉਨਤਾਲੀ ਵਾਲਾ ਹੁੰਦਾ ਨਾ ਬਈ ਆਮ ਹੈ ਨਾ?
ਹਾਂ, ਉਹ ਉਨਤਾਲੀ ਵਾਲਾ ਆਉਂਦਾ।
ਠੀਕ ਹੈ, ਸਪੈਸ਼ਲ ਕਹਿ ਸਕਦੇ ਇਹ ਟਰੈਕਟਰ।
ਹਾਂ, ਸਪੈਸ਼ਲ ਸਪੈਸ਼ਲ
ਠੀਕ ਹੈ, ਸਪੈਸ਼ਲ ਟਰੈਕਟਰ ਆ ਮਿੱਤਰੋ, ਦੇਖ ਸਕਦੇ ਹੋ। ਸਾਦੀ ਕਟਾਈ ਚ ਆ ਬਾਈ ਜੀ ਇਹ?
ਸੈਂ ਪਾਵਰ ਹੈ ਜੀ।
ਪਾਵਰ ਕਟਾਈ ਦਾ।
ਪਾਵਰ, ਹਾਂਜੀ ਹਾਂਜੀ।
ਠੀਕ ਹੈ, ਲੈ ਮਿੱਤਰੋ, ਪਾਵਰ ਕਟਾਈ ਦੇ ਵਿੱਚ ਹੈਗਾ, ਤੇਰਾਂ ਦੇ ਟਾਇਰਾਂ ਚ। ਟਾਇਰਾਂ ਦੀ ਕੰਡੀਸ਼ਨ ਰੂ ਬਈ?
ਟਾਇਰ ਹੈਗੇ ਵੀਰੇ ਪਚੱਤਰ ਅੱਸੀ ਪੈਸੇ, ਅੱਸੀ ਪੈਸੇ ਮੰਨ ਲਓ, ਪਚੱਤਰ ਮੰਨ ਲਓ ਜੇ ਅੱਸੀ ਮੰਨ ਲਓ।
ਠੀਕ ਠੀਕ ਹੈ, ਠੀਕ ਹੈ, ਪਚੱਤਰ ਅੱਸੀ ਪੈਸੇ ਟਾਇਰ ਪੈਣਗੇ, ਮਤਲਬ ਕਹਿ ਸਕਦੇ ਵੀ ਪਚੱਤਰ ਮੰਨ ਕੇ ਆਉਂਗੇ ਤਾਂ ਅੱਸੀ ਹੈਗੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਈ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰਦੇ ਵੀ ਟਰੈਕਟਰ ਫੁੱਲੀ ਕੋਕਾ ਗਾ, ਚੰਗੇ ਕੰਡੀਸ਼ਨ ਦਾ ਗਾ। ਠੀਕ ਹੈ ਬਾਈ ਜੀ, ਤੇ ਇਹਦਾ ਰੇਟ ਰੂਪਰੀਤ?
ਇਹਦਾ ਮੰਗਦੇ ਦਾ ਵੀਰੇ ਤਿੰਨ ਲੱਖ ਪਚਾਨਵੇਂ ਹਜ਼ਾਰ ਆ।
ਠੀਕ ਹੈ ਬਾਈ।
ਮੌਕੇ ਤੇ ਮਾਨਤਾਨ ਕਰ ਦਿਆਂਗੇ।
ਮੰਗਦੇ ਹੋਗੇ ਤਿੰਨ ਲੱਖ ਪਚਾਨਵੇਂ ਹਜ਼ਾਰ, ਮਾਨਤਾਨ ਹੋ ਜਾਊਗਾ।
ਹਾਂ ਹਾਂ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਲੈ ਮਿੱਤਰੋ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਮੰਗਦੇ ਨੇਗੇ ਬਾਈ। ਮਤਲਬ ਕਹਿ ਸਕਦੇ ਹਾਂ ਕਿ ਜੇ ਤੁਸੀਂ ਨਵਾਂ ਟਰੈਕਟਰ ਲੈਣ ਜਾ ਰਹੇ ਹੋ ਤਾਂ ਆਹ ਟਰੈਕਟਰ ਤੇ ਨਿਗਾਹ ਮਾਰ ਲਓ, ਦੋ ਤੋਂ ਢਾਈ ਲੱਖ ਰੁਪਏ ਦਾ ਫਾਇਦਾ ਹੋ ਜਾਊਗਾ ਨਾ ਬਈ ਟਰੈਕਟਰ ਦੇ ਮਗਰ।
ਹੋ ਜੂਗਾ ਜੀ।
ਬਾਕੀ ਕੰਡੀਸ਼ਨ ਦਾ ਬਈ ਫੁੱਲ ਲੋਨ ਹੋ ਜੂ।
ਲੋਨ ਫੁੱਲ ਹੀ ਹੋ ਜੂਗਾ ਜੀ, ਕਿਸੇ ਨੇ ਲੋਨ ਕਰਾਉਣਾ ਹੋਇਆ ਫੁੱਲ ਲੋਨ ਵਾਂਗੂ ਹੀ ਹੋ ਜੂਗਾ।
ਠੀਕ ਹੈ ਜੀ, Free ਚ ਟਰੈਕਟਰ ਕਹਿ ਸਕਦੇ ਹਾਂ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਲਓ ਮਿੱਤਰੋ, ਪੁਰਾਣਾ ਖੁੰਡ ਦਿਖਾਉਣਾ ਹੈਗਾ ਤੁਹਾਨੂੰ, ਛੱਤੀ ਤੀਹ ਫੋਰਡ ਆ। ਟਰੈਕਟਰ ਦੀ ਕੰਡੀਸ਼ਨ ਇਹਦੇ ਵੀ ਚੈੱਕ ਕਰ ਸਕਦੇ ਹੋਗੇ। ਜਹਾਜ਼ੀ ਮਗਰਾਟਾਂ ਵਾਲਾ ਗਿਆ, ਕਨੋਪੀ ਛਾਤਰੀ ਡੈਕ ਲੱਗਿਆ ਹੋਇਆ ਹੈਗਾ। ਤੇ ਇਹ ਮਾਡਲ ਬਈ?
ਇਹ ਦੋ ਹਜ਼ਾਰ ਤਿੰਨ ਚਾਰ ਮਣ ਤਿੰਨ ਮੰਨ ਲਾ ਯਾਰ।
ਠੀਕ ਹੈ ਜੀ, ਸੈਂਟਰ ਗੇਅਰ ਹੈਗਾ, ਟੂ ਸਪੀਡ ਆ ਨਾ ਬਾਈ ਜੀ ਇਹ?
ਹਾਂਜੀ ਹਾਂਜੀ, ਟੂ।
ਠੀਕ ਹੈ, ਲੈ ਮਿੱਤਰੋ, ਹਾਈ ਲੋ ਵਾਲਾ ਆ ਜਾਂਦਾ, ਟੂ ਸਪੀਡ ਦੇ ਵਿੱਚ ਆ ਜਾਂਦਾ। ਟਰੈਕਟਰ ਦੀ ਕੰਡੀਸ਼ਨ ਵੀ ਚੰਗੀ ਪਈ ਆ ਤੇ ਫਰੰਟ ਟਾਇਰ ਤਾਂ ਨਵੇਂ ਵਾਂਗੂ ਪਏ ਨੇ ਨਾ ਬਈ?
ਮੂਰਲੇ ਅਗਲੇ ਨਵੇਂ ਵਰਗੇ, ਪਿਛਲੇ ਚਾਲੀ ਕੁ ਪੈਸੇ ਵੀਰੇ।
ਠੀਕ ਹੈ, ਪਾਵਰ ਸਟੀਅਰਿੰਗ ਓਰੀਜਨਲ ਹੀ ਆ ਬਈ? ਪਾਵਰ ਸਟੀਅਰਿੰਗ ਇਹਦਾ
ਹਾਂਜੀ ਹਾਂਜੀ, ਹੋਇਆ ਹੋਇਆ ਵੀਰੇ ਇਹ।
ਠੀਕ ਆ, ਹੋਇਆ ਕੰਪਨੀ ਚ ਹੋਇਆਗਾ।
ਹੂੰ ਹੂੰ, ਹੋਇਆ ਵਧੀਆ।
ਠੀਕ ਹੈ, ਲੈ ਮਿੱਤਰੋ, ਦੇਖ ਸਕਦੇ ਹੋਗੇ ਟਰੈਕਟਰ ਚੰਗਾ ਗਾ। ਤੇ ਇਹਦਾ ਰੇਟ ਬਈ?
ਇਹ ਢਾਈ ਲੱਖ ਦਾ ਦੇਣਾ ਵੀਰੇ ਆਪਾਂ ਨੇ।
ਢਾਈ ਲੱਖ ਦਾ ਦੇਣਾ ਹੈਗਾ।
ਹਾਂਜੀ ਹਾਂਜੀ
ਲੈ ਮਿੱਤਰੋ, ਜੱਸ ਨੂੰ ਵਾਲੇ ਰੇਟ ਹੀ ਦੱਸ ਰਿਹਾ ਅੱਜ ਪ੍ਰੀਤ ਦਾ। ਜੱਸ ਨੂੰ ਬਈ ਟਰੈਕਟਰ ਢਾਈ ਲੱਖ ਰੁਪਏ ਦਾ ਬਣੂਗਾ ਨਾ ਬਈ?
ਹਾਂਜੀ ਹਾਂਜੀ।
ਠੀਕ ਹੈ ਜੀ, ਲੋਨ ਤਾਂ ਹੋਣਾ ਨਹੀਂ ਨਾ ਬਈ ਇਹ ਤੇ?
ਲੋਨ ਤਾਂ ਨਹੀਂ ਹੋਣਾ ਇਹ।
ਠੀਕ ਆ ਬਾਈ ਜੀ।
ਤੇ ਅਗਲਾ ਆ ਗਿਆ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਦੇ ਵਿੱਚ, ਰਿਵਰਸ ਪੀਟੀਓ।
ਹਾਂਜੀ ਹਾਂਜੀ,
ਤੇ ਇਹ ਮਾਡਲ ਬਈ?
ਇਹ ਬਾਰਾਂ ਮਾਡਲ ਹੈ ਜੀ।
ਬਾਰਾਂ ਮਾਡਲ ਹੈਗਾ, ਟੰਕੀ ਵਾਲਾ ਮਿੱਤਰੋ ਬੰਪਰ ਲੱਗਿਆ ਹੋਇਆ। ਟਾਇਰਾਂ ਦੀ ਕੰਡੀਸ਼ਨ ਰੂ ਬਈ?
ਇੰਜਨ ਗੇਅਰ ਦਾ ਓਕੇ ਜੀ, ਟਾਇਰ ਹੈਗੇ ਆ ਨੱਬੇ ਪੈਸੇ ਜੀ,
ਠੀਕ ਹੈ ਜੀ, ਨੱਬੇ ਪੈਸੇ ਟਾਇਰ ਪਏ ਨੇਗੇ ਮਿੱਤਰੋ ਕੰਡੀਸ਼ਨ।
ਮੂਹਰਲੇ ਪੰਤਾਲੀ ਕੁ ਪੈਸੇ ਜੀ।
ਠੀਕ ਹੈ ਜੀ, ਪੰਜਾਬ ਨੰਬਰ ਆ ਬਈ?
ਇਹ ਨੰਬਰ ਹਰਿਆਣਾ, ਮੌਕੇ ਤੇ ਐਨਓਸੀ ਵਗੈਰਾ ਮਿਲੂ ਵੀਰੇ ਸਾਰੀ, ਆਪਾਂ ਆਪ ਦੀ ਜੋ ਮਰਜ਼ੀ ਲਿਆ ਕੇ ਦੇ, ਜੋ ਮਰਜ਼ੀ।
ਠੀਕ ਹੈ ਜੀ, ਐਨਓਸੀ ਦਾ ਤੁਹਾਡਾ ਖਰਚਾ ਹੋਊਗਾ, ਬੀਮੇ ਦਾ ਅਗਲੇ ਦਾ।
ਹਾਂਜੀ ਹਾਂਜੀ, ਲਿਆ ਕੇ ਆਪਾਂ ਨੇ ਦੇਣੀ ਹੈ ਜੀ।
ਠੀਕ ਆ ਬਈ, ਤੇ ਇਹਦਾ ਰੇਟ ਇਹਦਾ ਰੇਟ ਬਈ?
ਇਹਦਾ ਚਾਰ ਲੱਖ ਹੈ ਜੀ।
ਠੀਕ ਹੈ ਜੀ, ਚਾਰ ਲੱਖ। ਠੀਕ ਹੈ, ਠੀਕ ਹੈ।
ਹਾਂਜੀ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਲੈ ਮਿੱਤਰੋ, ਚਾਰ ਲੱਖ ਰੁਪਏ ਡਿਮਾਂਡ ਆ, ਮੌਕੇ ਤੇ ਮਾਨਤਾਨ ਇਹਦਾ ਵੀ ਹੋ ਜਾਊਗਾ। ਲੋਨ ਹੋ ਜੂ ਬਈ ਇਹਦੇ?
ਹਾਂ, ਲੋਨ ਹੋ ਜਾਊਗਾ ਜੀ।
ਠੀਕ ਹੈ, ਲੋਨ ਵੀ ਹੋ ਜਾਊਗਾ, ਐਪੀ ਮਤਲਬ ਬਾਕੀ ਤੁਹਾਨੂੰ ਪ੍ਰੂਫ ਮਿਲ ਜਾਣਗੇ ਇਹਦੇ ਵੀ।
ਹਾਂਜੀ ਹਾਂਜੀ,
ਤੇ ਲੈ ਮਿੱਤਰੋ, ਅਗਲਾ ਆ ਗਿਆ ਸਵਰਾਜ ਸੱਤ ਸੌ ਚੁਤਾਲੀ F E, front radial tyre ਨੇਗੇ ਮਿੱਤਰੋ, ਨਵੇਂ ਟਾਇਰ ਨੇਗੇ ਤੇ ਬੈਕ ਟਾਇਰਾਂ ਦੀ ਕੰਡੀਸ਼ਨ ਰੂ ਬਈ ਜੀ?
ਪਹਿਲੇ ਟਾਇਰ ਹੈਗੇ ਅੱਧੇ ਵੀਰੇ।
ਠੀਕ ਹੈ ਜੀ, ਅੱਧੇ ਟਾਇਰ ਹੈਗੇ। ਇੰਜਨ ਗੇਅਰ ਦਾ ਕਿਵੇਂ ਬਈ?
ਓਕੇ ਜੀ, ਇੰਜਨ ਗੇਅਰ ਦਾ ਨੌ ਮਾਡਲ ਹੈ ਵੀਰੇ।
ਠੀਕ ਹੈ ਜੀ, ਠੀਕ ਆ। ਲੈ ਮਿੱਤਰੋ, ਚੈੱਕ ਕਰ ਸਕਦੇ ਹੋਗੇ ਬਈ, ਇੰਜਨ ਗੇਅਰ ਦਾ ਫੁੱਲੀ ਕੋਕਾ ਗਾ ਬਾਈ, ਬਾਈ ਕਹਿੰਦਾ। ਤੇ ਇਹਦਾ ਰੇਟ ਬਈ?
ਇਹਦਾ ਸੱਠ ਹਜ਼ਾਰ ਰੁਪਈਆ, ਦੋ ਲੱਖ ਸੱਠ ਹਜ਼ਾਰ, ਹਾਂ, ਮੌਕੇ ਤੇ ਮਾਨਤਾਨ ਕਰ ਦਿਆਂਗੇ।
ਦੋ ਲੱਖ ਸੱਠ ਹਜ਼ਾਰ। ਠੀਕ ਹੈ। ਲੈ ਮਿੱਤਰੋ, ਦੋ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਹੈਗੀ, ਡਬਲ ਕਲੱਚ ਹੈਗਾ।
ਡਬਲ ਕਲੱਚ ਆ,
ਠੀਕ ਹੈ ਬਾਈ, ਬਾਕੀ ਨਗ ਤੁਹਾਨੂੰ ਸਾਰੇ ਬਈ ਟਰੈਕਟਰ ਦੇ ਪੂਰੇ ਮਿਲ ਜਾਣਗੇ। ਪੁਰਾਣਾ ਟਰੈਕਟਰ ਕੱਟਿਆ ਜਾਊਗਾ, ਲੋਨ ਹੋਣਾ ਨਹੀਂ।
ਲੋਨ ਇਹਦੇ ਨਹੀਂ ਹੋਣਾ ਜੀ।
ਠੀਕ ਹੈ, ਚੌਦਾਂ ਚੌਦਾਂ ਦੇ ਟਾਇਰਾਂ 'ਚ ਹੈਗਾ।
ਹਾਂਜੀ ਹਾਂਜੀ, ਚੌਦਾਂ
ਤੇ ਅਗਲਾ ਆ ਗਿਆ ਮਿੱਤਰੋ ਸਵਰਾਜ ਅੱਠ ਸੌ ਪਚਵੰਜਾ ਚਾਰ ਸਟਾਰ ਦੇ ਵਿੱਚ। ਤੇ ਇਹ ਮਾਡਲ ਬਈ?
ਅਠਾਰਾਂ ਮਾਡਲ ਹੈ ਵੀਰੇ।
ਅਠਾਰਾਂ ਮਾਡਲ ਹੈਗਾ, ਅਹ ਕਹਿ ਸਕਦੇ ਆ ਸਟਾਰਟਿੰਗ ਮਾਡਲ ਕਹਿ ਸਕਦੇ ਨਾ ਬਈ, ਬਿਨਾਂ ਦੇਗੀ ਚੁੱਲ੍ਹੇ ਵਾਲਾ ਨਾ ਬਈ।
ਹਾਂਜੀ ਹਾਂਜੀ ਹਾਂਜੀ, ਉਦੋਂ ਉਦੋਂ ਬਾਅਦ ਦੇਗੀ ਆ ਗਿਆ ਬਸ।
ਠੀਕ ਆ ਬਈ, ਮਤਲਬ ਛੇਵੇਂ ਸੱਤਵੇਂ ਮਹੀਨੇ ਤੋਂ ਬਾਅਦ ਬਈ ਦੇਗੀ ਚੁੱਲ੍ਹਾ ਆ ਗਿਆ ਸੀ। ਇਹ ਬਿਨਾਂ ਦੇਗੀ ਚੁੱਲ੍ਹੇ ਵਾਲਾ ਹੈਗਾ, ਟੂ ਸਪੀਡ ਦੇ ਵਿੱਚ ਹੈਗਾ, ਸੈਂਟਰ ਗੇਅਰ ਹੈਗਾ। ਤੇ ਮਾਡਲ ਬਈ?
ਅਠਾਰਾਂ ਮਾਡਲ ਹੈ ਵੀਰੇ,
ਅਠਾਰਾਂ ਮਾਡਲ ਹੈਗਾ। ਠੀਕ ਆ ਬਈ, ਤੇ ਟਾਇਰ ਵੀ ਇਹਦੇ ਨਾਲ ਦੇ ਨੇ?
ਨਾਲ ਦੇ ਜੀ।
ਠੀਕ ਆ ਬਈ, ਤੇ ਰੇਟ ਰੂ ਬਈ ਇਹਦਾ?
ਇਹ ਸਾਢੇ ਪੰਜ ਲੱਖ ਜੀ, ਪੰਜ ਲੱਖ, ਮੌਕੇ ਤੇ ਮਾਨਤਾਨ ਕਰ ਦਿਆਂਗੇ,
ਸਾਢੇ ਪੰਜ ਲੱਖ ਲੈ। ਠੀਕ ਹੈ ਜੀ, ਸਾਢੇ ਪੰਜ ਲੱਖ ਰੁਪਏ ਡਿਮਾਂਡ ਆ ਮਿੱਤਰੋ, ਡੇਢ ਕੁ ਲੱਖ ਰੁਪਏ ਲਿਆਓ ਤੇ ਇਹ ਟਰੈਕਟਰ ਤੁਹਾਨੂੰ ਮਿਲ ਜੂਗਾ, ਬਾਕੀ ਦਾ ਹੋ ਜੂਗਾ ਲੋਨ ਬਈ।
ਲੋਨ ਹੋ ਜਾਊਗਾ। ਹਾਂਜੀ ਹਾਂਜੀ,
ਚਲੋ ਮਿੱਤਰੋ, ਅਗਲਾ ਦਿਖਾਉਣਾ ਹੈਗੇ, ਪੁਰਾਣੇ ਖੁੰਡ ਦੇ ਵਿੱਚ ਹੀ ਕਹਿ ਸਕਦੇ ਹਾਂ ਇਹਨੂੰ ਵੀ ਟਰੈਕਟਰ ਨੂੰ। ਤੇ ਇਹ ਮਾਡਲ ਬਈ?
ਇਹ ਬਾਈ ਮਾਡਲ ਹੈ ਜੀ।
ਬਾਈ ਮਾਡਲ ਹੈਗਾ। ਜੇ ਤੁਸੀਂ ਵੀ ਨਵਾਂ ਖਰੀਦਣ ਜਾ ਰਹੇ ਹੋ ਤਾਂ ਇੱਥੇ ਨਿਗਾਹ ਮਾਰ ਜਾਓ, ਕਿਉਂਕਿ ਬਈ ਇਹਦੇ ਵਿੱਚ ਖਾਸ ਕਰਕੇ ਕੋਈ ਫੀਚਰ ਤਾਂ ਹੁੰਦੇ ਨਹੀਂ ਨਾ ਬਈ, ਸਾਰੇ ਸੇਮ ਹੀ ਹੁੰਦੇ ਨੇਗੇ।
ਨਹੀਂ ਨਹੀਂ, ਇੱਕੋ ਹੀ ਹੁੰਦਾ ਜੀ।
ਠੀਕ ਆ ਬਈ, ਤੇ ਕੰਡੀਸ਼ਨ ਚੈੱਕ ਕਰ ਸਕਦੇ ਹੋਗੇ। ਤੇ ਇਹਦਾ ਰੇਟ ਬਈ?
ਇਹਦਾ ਢਾਈ ਲੱਖ,
ਢਾਈ ਲੱਖ ਰੁਪਇਆ। ਠੀਕ ਹੈ ਜੀ। ਲੈ ਮਿੱਤਰੋ, ਢਾਈ ਲੱਖ ਰੁਪਇਆ ਡਿਮਾਂਡ ਆ, ਮਾਨ ਤਾਨ ਹੋ ਜਾਊਗਾ। ਕੰਡੀਸ਼ਨ ਚੈੱਕ ਕਰ ਸਕਦੇ ਹੋ। ਤੇ ਨੰਬਰ ਇਹਦਾ ਬਈ?
ਮਾਨਸਾ ਦਾ ਜੀ। ਹਾਂਜੀ,
ਮਾਨਸਾ ਦਾ, ਪੀਵੀ ਇਕੱਤੀ। ਠੀਕ ਆ ਬਈ, ਮਾਨਸਾ ਦਾ ਨੰਬਰ ਹੈਗਾ। ਤੇ ਇਹ ਤੋਂ ਬਿਨਾਂ ਬਈ ਹੋਰ ਟਰੈਕਟਰ ਵੀ ਹੈਗੇ ਨੇ ਆਪਣੇ ਕੋਲ?
ਹੋਰ ਹਾਂ, ਤਿਆਰ ਕਰਨ ਵਾਸਤੇ ਖੜਾਏ ਹੋਏ ਵੀਰ, ਨਾਲੇ ਚੱਲੀ ਜਾਂਦਾ ਸਿਸਟਮ।
ਠੀਕ ਆ ਬਈ, ਠੀਕ ਆ ਬਈ।
ਹਾਂਜੀ ਹਾਂਜੀ,
ਤੇ ਬਾਕੀ ਲੋਕੇਸ਼ਨ ਬਈ?
ਮਾਨਸਾ ਕੈਂਚੀਆਂ ਵੀਰੇ।
ਠੀਕ ਆ ਜੀ,
ਹਾਂਜੀ, ਮਾਨਸਾ ਕੈਂਚੀਆਂ, ਸੰਦੀਪ ਪੰਪ ਦੇ ਨਜ਼ਦੀਕ ਹੈ ਵੈਸੇ, ਮਿੱਠੂ ਕਬਾੜੀ ਵਾਲੀ ਸਾਈਡ।
ਠੀਕ ਆ ਬਈ, ਓਕੇ ਬਈ।
ਹਾਂਜੀ, ਚੁਰਾਨਵੇਂ ਛੇ ਬਵੰਜਾ ਸਤਾਹਠ ਛੇ ਬਿਆਲੀ।
ਤੇ ਮੋਬਾਈਲ ਨੰਬਰ ਬਈ ਜੀ? ਠੀਕ ਆ ਬਈ, ਬਾਕੀ ਬਈ ਸਕਰੀਨ ਤੇ ਨੰਬਰ ਆ, ਸੰਪਰਕ ਕਰਕੇ ਟਰੈਕਟਰ ਬਾਈ ਕੋਈ ਵੀ ਕਰ ਸਕਦੇ ਹੋਗੇ, ਕਰ ਲਓ ਸੰਪਰਕ। ਠੀਕ ਹੈ ਬਾਈ ਜੀ, ਧੰਨਵਾਦ।
ਠੀਕ ਹੈ।